다음 영상에서 만나요. लगे हुए लेकिन लेडीज लेडी ले तो लेडी तो का समान है लेडीज पहुक्त नौकरियाँ चलो वापस जोड़े है लेडीज समान वापस लेडीज तो था रही था। अब बासी के रेट मेरे अच्छा ਜੀ ਪ੍ਰਿੰਟ ਦਾ 50 ਰੁਪਏ ਹੈਗਾ 50 ਰੁਪਏ ਦੀ ਜੀ ਵੀਰ 50 ਰੁਪਏ 10 ਰੋਣ ਇਸ ਬੱਸ ਦਾ ਰੇਟ ਜੀ ਜੋ ਕਿ ਮਿੱਡੇ ਪਿੰਡ ਦਾ ਮੇਲਾ ਹੈ टू पाए है, है ये काफी में है चढ़ा गिरास कच्लास पाए है सब कुछ थे मिलेगा जो मेले तुम तो घूमना चाहोगे तब खाली जगह है देखो वादिया माहौल है उपर तो तो पदर वाही है बारिश पैन की संभावना है बहुत वादिया चंगा मेला लग रहा है गर्मी तो मेले का कोई हाल नहीं होंगे मेले गर्मी कारण तुरंत है

होर मनियरी का समान लगा है लिखा हर मनियरी दी रुपये ਲਿਖਿਆ ਜਿਹੜਾ ਪ੍ਰਿੰਟ ਉਹਦਾ ਸਾ ਸਾਡੇ ਪ੍ਰਿੰਟ ਦਾ ਉਹ ਠੀਕ ਹੈ ਤਾਂ ਸਾਡੇ ਪ੍ਰਿੰਟ ਦਾ ਹੈਗਾ ਵੀਰ ਜਿਹੜਾ ਕਿ ਇਹਨੇ ਸਮਾਨ ਪਾਇਆ ਮੁਨਿਆਰੀ ਦਾ ਜਿਹੜੇ ਸਮਾਨ ਹਾਂ ਦੇਖੋ ਨੌਪਾਲ ਚਾ ਨੌਪਾਲ ਚਲੇ ਦੀ ਜੀ ਬਾਕੀ ਆ ਮੁਨਦਰੀਆਂ ਹਾਂ ਉਹਦਾ ਛੋਟੇ ਜਿਹਾ ਆਪਣਾ ਜੂੜੀਆਂ ਨੇ ਪੁਰੀ ਆ ਜੀ ਚੇਨੀਆ ਮੰਦਰੀਆ ਸੱਜੇ ਹੂੰ ਸੇ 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 ਹਮ ਲੇਡੀ ਰਮਾਲ ਹਨ ਜਿਹੜਾ ਤੁਸੀਂ ਚਾਹੋਗੇ ਮੇਲੇ ਚਾਰ ਕੋਈ ਤੁਹਾਨੂੰ ਜੀ ਮੇਲੇ ਚ ਮਿਲ ਜੂਗੀ ਅੱਗੇ ਚਾਚੇ ਵੀ ਲੱਗੇ ਹੋਏ ਨੇ ਇਹਦਾ ਤਾਂ ਠੀਕ ਹੈ ਬਹੁਤ ਡੀਟਾ ਆ ਦੇ ਸਾਡਾ ਮੇਰਾ ਚਾਚਾ ਇਹ

ਆਪਣੇ ਬੰਦੇ ਸਾਰੇ ਬੈਠੇ ਦੇ ਉੱਤੇ ਰਾਸ਼ਟਾ ਘਾਟੇ ਹੋਈਆਂ ਦਾਣਾ ਹੁਤਾ ਹੈ ਨਾ ਪੱਤੇ ਇਹ ਉਹ ਦੇਖੋ ਜਵਾਕਾਂ ਦਾ ਸਮਾਨ ਫੇਰ ਆ ਗਿਆ ਕਢਾਉਣੇ ਜਵਾਕਾਂ ਦੇ બસ ਇਨਹੀਂ ਕੁਝ ਹੈ ਮੇਰੇ ਦਾ ਸਨਮਾਨ ਹੁਣ ਤੁਹਾਨੂੰ ਅੱਗੇ ਲੈ ਕੇ ਚਲਦੇ ਹਾਂ ਜਿਹੜਾ ਕਿ ਤੁਹਾਨੂੰ ਖਾਣ ਪੀਣ ਦਾ ਸਮਾਨ ਦਿਖਾਉਂਦੇ ਹਾਂ ਜਿਨਾ ਦੇ ਕੋ ਤੁਹਾਨੂੰ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਲੱਗੀਆਂ ਹੋਈਆਂ ਹਨ ਇਹ ਬੁਰਾ ਗੱਲ ਨਹੀਂ ਹੈ

ஆயக்கிரீமே பார்த்தா ஆயக்கி ரூபாய் வீச பண்ண जूस पी रहे हैं जोड़ा सेविया वाला गलास जोड़ा बनाया है भाई ने खुले चलिया है और अस मेले तो लेट पहुंचे

अॻियां लॻे हुतां ਫਟਨ ਪਾਈ ਅੱਧਾ ਫਾਰ ਕਰ ਆ ਦੇਖੋ ਜਵਾਕਾਂ ਹੀ ਟ੍ਰੇਡ ਬਣੀ ਜੀ ਟ੍ਰੇਡ ਟੱਕ ਲਗਾ ਕੇ ਕਿ ਮਦੀ ਹੈ ਜਵਾਕਾਂ ਨੂੰ ਦਵਾਉਂਦੀ ਹੈ ਅੱਗੇ ਆ ਟ੍ਰੇਡਾ ਲੱਗਾ ਹੋਇਆ ਅੱਜੋ ਜਵਾਕ ਜੋ ਕਿਤੋਂ ਦੇ ਟ੍ਰੇਡ ਦੇ ਟੱਲੇ ਵਾਲਾ ਆਉਂਦੇ ਰਹਨ ਕੰਬਰਾ ਜਿਹਾ ਬਣਿਆ ਹੋਇਆ ਜਨੇਸ਼ ਵਾਲਾ ਅੱਗੇ ਆ ਸਦੋਣਾ ਵੱਡਾ ਸਰ

ਅਸੀਂ ਬਾਸ ਸਕਣਾ ਕਿਵੇਂ ਹਾਂ? ਅਸੀਂ ਬਾਸ ਸਕਣਾ ਕਿਵੇਂ? ਹੈ? ਹੈ? ਇਹ ਕਿਧਰ? ਤੁਸੀਂ ਆਪੇ ਕੰਢੀ ਉੱਤੇ ਬੈਠ ਸਕਦੇ ਹੋ। ਹਾਂ? ਨਹੀਂ ਯਾਰ ਜਵਾਕਾਂ ਦੇ ਕੰਮ। ਮੈਂ? ਨਹੀਂ ਨਹੀਂ ਆ ਦੇਣਾ ਨਹੀਂ ਆਣ ਦੇ ਨਹੀਂ ਸਾਣਾ ਭਾਰ ਯਾਰ। ਲੱਗਾ।

वाला मेला पूरा मिट्टी वाला मेला दिखाया है तो वीडियो लाइक कमेंट शेयर चैनल सबसक्राइब करना वैगो जी का खालसा श्री वैगू जी की फतेह